ਹੁਣ ਨੀਟ ਤੇ ਜੇਈਈ ਮੇਨਸ ਦੀ ਤਿਆਰੀ ਦੇ ਲਈ ਨਹੀਂ ਲੱਭਣੇ ਪੈਣਗੇ ਕੋਚਿੰਗ ਸੈਂਟਰ। ਪੰਜਾਬ ਸਰਕਾਰ ਨੇ ਹੀ ਦੇ ਦਿੱਤੀ ਹੈ ਵੱਡੀ ਸਹੂਲਤ ਤੇ ਅੱਜ ਤੋਂ ਹੀ ਇਹ ਪ੍ਰਤੀਕਿਰਿਆ ਲਾਗੂ ਮੰਨੀ ਜਾਵੇਗੀ। ਜੀ ਹਾਂ, ਦੱਸ ਦਈਏ ਕਿ ਪੰਜਾਬ ਸਰਕਾਰ ਨੇ ਉਹਨਾਂ ਲੋਕਾਂ, ਉਹਨਾਂ ਨੌਜਵਾਨਾਂ ਨੂੰ ਖੁਸ਼ਖਬਰੀ ਦਿੱਤੀ ਹੈ ਜਿਹੜੇ ਕਿ ਨੀਟ ਤੇ ਜੇਈਈ ਮੇਨਸ ਦੀ ਤਿਆਰੀ ਕਰਨਾ ਚਾਹੁੰਦੇ ਨੇ। ਉਹਨਾਂ ਨੇ ਕਿਹਾ ਹੈ ਕਿ ਤੁਹਾਨੂੰ ਇੱਧਰ ਉੱਧਰ ਪ੍ਰਾਈਵੇਟ ਸੈਕਟਰਾਂ ਦੇ ਵਿੱਚ ਖੱਜਲ ਖਵਾਰ ਹੋਣ ਦੀ ਜ਼ਰੂਰਤ ਨਹੀਂ ਹੈ, ਬਲਕਿ ਪੰਜਾਬ ਸਰਕਾਰ ਹੀ ਤੁਹਾਨੂੰ ਇਹ ਸਹੂਲਤ ਦੇ ਰਹੀ ਹੈ। ਜੀ ਹਾਂ, ਮਾਨ ਸਰਕਾਰ ਨੇ ਐਲਾਨ ਕੀਤਾ ਹੈ ਕਿ ਮੇਨਸ, ਜੇਈ ਅਤੇ ਨੀਟ ਦੀ ਤਿਆਰੀ ਦੇ ਲਈ ਸਰਕਾਰੀ ਸਕੂਲਾਂ ਦੇ ਵਿੱਚ ਹੀ ਕੋਚਿੰਗ ਦਿੱਤੀ ਜਾਵੇਗੀ। ਉਹਨਾਂ ਨੇ ਨਾਲ ਇਹ ਵੀ ਗੱਲ ਕਹੀ ਹੈ ਕਿ ਇਹ ਪ੍ਰਤੀਕਿਰਿਆ ਅੱਜ ਤੋਂ ਹੀ ਲਾਗੂ ਮੰਨੀ ਜਾਵੇਗੀ ਅਤੇ ਜਿਹੜੀ ਸਮਾਂ ਸਾਰਣੀ ਹੋਵੇਗੀ ਉਹ ਗਿਆਰਾਂ ਨਵੰਬਰ ਤੋਂ ਸਵਾ ਇੱਕ ਵਜੇ ਤੋਂ ਲੈ ਕੇ ਤਿੰਨ ਵੱਜ ਕੇ ਵੀਹ ਮਿੰਟ ਦੀ ਰਹੇਗੀ, ਜਿਸ ਦੇ ਵਿੱਚ ਫਿਜ਼ਿਕਸ, ਬਾਇਓਲੋਜੀ ਅਤੇ ਕੈਮਿਸਟਰੀ ਦੇ ਨਾਲ ਨਾਲ ਮੈਥ ਦੀ ਤਿਆਰੀ ਵੀ ਕਰਵਾਈ ਜਾਵੇਗੀ। ਇਸ ਤੋਂ ਬਾਅਦ ਵੀਹ ਨਵੰਬਰ ਨੂੰ ਸਮਾਂ ਸਾਰਣੀ ਚਾਰ ਵੱਜ ਕੇ ਤੀਹ ਮਿੰਟ ਤੋਂ ਲੈ ਕੇ ਛੇ ਵੱਜ ਕੇ ਤੀਹ ਮਿੰਟ ਤੱਕ ਰਹੇਗੀ। ਸੋ ਇਸ ਕਰਕੇ ਤੁਸੀਂ ਵੀ ਸਾਢੇ ਚਾਰ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਦੀ ਸਮਾਂ ਸਾਰਣੀ ਦੇ ਵਿੱਚ ਬੱਝ ਕੇ ਤੁਸੀਂ ਆਪਣੀ ਇਹ ਤਿਆਰੀ ਕਰ ਸਕਦੇ ਹੋ। ਦੱਸ ਦਈਏ ਕਿ ਕਾਨਪੁਰ ਆਈਆਈਟੀ ਵੱਲੋਂ ਏਆਈ ਸੌਫਟਵੇਅਰ ਦੇ ਰਾਹੀਂ ਇਹ ਪ੍ਰਤੀਕਿਰਿਆ ਸ਼ੁਰੂ ਕੀਤੀ ਜਾਵੇਗੀ, ਜਿਹੜੀ ਕਿ ਸਿੱਖਿਆ ਵਿਭਾਗ ਦੇ ਨਾਲ ਨਾਲ ਸਾਖਰਤਾ ਮੰਤਰਾਲੇ ਦੇ ਨਾਲ ਵੀ ਸੰਬੰਧਿਤ ਹੈ। ਸੋ ਮਾਨ ਸਰਕਾਰ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਜੇਈਈ ਮੇਨਸ ਤੇ ਨੀਟ ਦੀ ਤਿਆਰੀ ਦੇ ਲਈ ਅਗਰ ਜਿਹੜੇ ਵੀ ਨੌਜਵਾਨ ਤਤਪਰ ਨੇ, ਉਹ ਇਹ ਸਿੱਖਿਆ ਲੈਣਾ ਚਾਹੁੰਦੇ ਨੇ, ਉਹ ਸਰਕਾਰੀ ਸਕੂਲਾਂ ਦੇ ਨਾਲ ਸੰਪਰਕ ਕਰਕੇ ਆਪਣੀ ਇਹ ਕੋਚਿੰਗ ਲੈ ਸਕਦੇ ਨੇ। ਇੱਥੇ ਨਾਲ ਹੀ ਦੱਸ ਦਈਏ ਕਿ ਇਸ ਦਾ ਜੋ ਸਮਾਂ ਵਿਧੀ ਹੋਏਗੀ ਉਹ ਲਗਭਗ ਡੇਢ ਮਹੀਨੇ ਤੋਂ ਲੈ ਕੇ ਚਾਰ ਮਹੀਨੇ ਤੱਕ ਦਾ ਰਹੇਗੀ। ਇਸ ਤਿਆਰੀ ਦੇ ਲਈ ਜਿਹੜਾ ਸਮਾਂ ਲੱਗੇਗਾ ਉਹ ਡੇਢ ਮਹੀਨੇ ਤੋਂ ਲੈ ਕੇ ਚਾਰ ਮਹੀਨੇ ਤੱਕ ਦਾ ਲੱਗ ਸਕਦਾ ਹੈ। ਸੋ ਅਗਰ ਤੁਸੀਂ ਵੀ ਨੀਟ ਤੇ ਜੇਈ ਮੇਨਸ ਦੀ ਤਿਆਰੀ ਕਰਨਾ ਚਾਹੁੰਦੇ ਹੋ ਤੇ ਸਰਕਾਰੀ ਸਕੂਲਾਂ ਦੇ ਵਿੱਚ ਸੰਪਰਕ ਕਰੋ ਤੇ ਘੱਟ ਤੋਂ ਘੱਟ ਫੀਸ ਦੇ ਵਿੱਚ ਤੁਸੀਂ ਆਪਣੀ ਤਿਆਰੀ ਕਰ ਸਕਦੇ ਹੋ ਤੇ ਰੋਜ਼ਗਾਰ ਦੇ ਮੌਕੇ ਲੱਭ ਸਕਦੇ ਹੋ।